ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਵਿਖਾਉਣੇ ਆ ਸਿੰਗਾਪੁਰ ਦਾ ਸਭ ਤੋਂ ਖੂਬਸੂਰਤ ਹਾਈਕਿੰਗ ਟਰੈਕ, ਜਿਹੜਾ ਸਿੰਗਾਪੁਰ ਦੀਆਂ ਤਿੰਨ ਉੱਚੀਆਂ ਪਹਾੜੀਆਂ ਮਾਊਂਟ ਫੈਬਰ, ਤਲੁਕ ਬਲੰਗਾ ਤੇ ਕੈਂਟ ਰਿਜ ਨੂੰ ਆਪਸ ਦੇ ਵਿੱਚ ਦੋ ਬਹੁਤ ਹੀ ਖੂਬਸੂਰਤ ਪੁਲ ਹੈਂਡਰਸਨ ਵੇ ਬ੍ਰਿਜ ਤੇ ਕੈਨੋਪੀ ਵਾਕ ਦੇ ਨਾਲ ਜੋੜਦਾ ਹੈ। ਇਹ ਟੋਟਲ 10 ਮੀਟਰ ਲੰਬਾ ਟਰੈਕ ਹੈ। ਇਹ ਤਿੰਨੇ ਪਹਾੜੀਆਂ ਕਰਮਵਾਰ 20 ਸਟੋਰੀ, 25 ਸਟੋਰੀ ਤੇ 35 ਮੰਜ਼ਲਾਂ ਬਿਲਡਿੰਗ ਦੀ ਉਚਾਈ ਦੇ ਬਰਾਬਰ ਦੀਆਂ ਹਨ। ਇਹ ਟਰੈਕ ਦੀ ਮੁਸ਼ਕਲ ਚੜ੍ਹਾਈ ਦੇ ਨਾਲ ਨਾਲ ਸਾਨੂੰ ਵੇਖਣ ਨੂੰ ਮਿਲਦੇ ਹਨ ਖੂਬਸੂਰਤ ਨਜ਼ਾਰੇ। ਇਸੇ ਹੀ ਟਰੈਕ ਤੇ ਸਾਨੂੰ ਵੇਖਣ ਨੂੰ ਮਿਲਦਾ ਹੈ ਸਿੰਗਾਪੁਰ ਦੇ ਅਮੀਰ ਅਰਬ ਅਬਦੁਲ ਰਹਿਮਾਨ ਅਲਕਾਫ ਦਾ ਮਹਿਲ, ਅਲਕਾਫ ਮੈਂਸ਼ਨ, ਜੋ ਕਿ ਹੁਣ ਬਹੁਤ ਹੀ ਖੂਬਸੂਰਤ ਰੈਸਟੋਰੈਂਟ ਬਣ ਚੁੱਕਾ ਹੈ। ਇੱਥੇ ਕਾਫੀ ਬਹੁਤ ਹੀ ਸਵਾਦ ਮਿਲਦੀ ਹੈ। ਆਓ ਚੱਲਦੇ ਹਾਂ ਇਸ ਟਰੈਕ ਤੇ, ਕਰਦੇ ਹਾਂ ਇਸ ਨੂੰ ਐਕਸਪਲੋਰ Singh Explorer ਦੇ ਨਾਲ। ਆਓ ਚੱਲੀਏ।